ਹਰ ਜੀਉ ਕਿਰਪਾ ਕਰੋ, ਹਰ ਜੀਉ ਕਿਰਪਾ ਕਰੋ, ਕਿਰਪਾ ਕਰੋ ਤੁਮ ਪਿਆਰੇ, ਕਿਰਪਾ ਕਰੋ ਤੁਮ ਪਿਆਰੇ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ, ਜੋ ਸਿੱਖਾਂ ਦੇ ਨਹੀਂ, ਪੂਰੀ ਇੱਕ ਕਹਿ ਸਕਦਾ ਕਿ ਪੂਰੀ ਦੁਨੀਆ ਦੇ ਉਹ ਗੁਰੂ ਹੋਏ ਨੇ, ਚਾਹੇ ਉਹ ਹਿੰਦੂ, ਚਾਹੇ ਮੁਸਲਮਾਨ, ਚਾਹੇ ਸਿੱਖ, ਸਾਰੇ ਹੀ ਧੰਨ ਧੰਨ ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਨੂੰ ਆਪਣੇ ਗੁਰੂ ਮੰਨਦੇ ਨੇ, ਚਾਹੇ ਕਿਸੇ ਵੀ ਰੂਪ ਦੇ ਵਿੱਚ ਹੋਣ। ਔਰ ਉਹਨਾਂ ਦਾ ਵਿਆਹ ਪੁਰਬ, ਅਸੀਂ ਸਭ ਤੋਂ ਪਹਿਲਾਂ ਤਾਂ ਅਸੀਂ ਬੜੇ ਖੁਸ਼ਨਸੀਬ ਹਾਂ ਕਿ ਬਾਬਾ ਧੰਨ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਸਾਡੇ ਸ਼ਹਿਰ ਬਟਾਲੇ ਵਿੱਚ ਵਿਆਹੁਣ ਆਏ ਸੀ ਔਰ ਸਾਨੂੰ ਬੜਾ ਚਾਅ ਵਾ ਕਿ ਬਹੁਤ ਦਿਨਾਂ ਥੋੜ੍ਹੇ ਦਿਨਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਵਿਆਹ ਪੁਰਬ ਆ ਰਿਹਾ, ਜੋ ਪੂਰੀ ਸਿੱਖ ਸੰਗਤ ਬੜੇ ਹੀ ਖੁਸ਼ੀ ਦੇ ਨਾਲ ਮਨਾਉਣ ਜਾ ਰਹੀ ਹੈ। ਔਰ ਮੈਂ ਪੂਰੀ ਦੁਨੀਆ ਨੂੰ, ਚਾਹੇ ਉਹ ਦੇਸ਼ ਵਿਦੇਸ਼ ਕਿਸੇ ਵੀ ਰੂਪ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਸੰਗਤ ਜਿੱਥੇ ਰਹਿੰਦੀ ਹੈ, ਉਹਨਾਂ ਸਾਰਿਆਂ ਨੂੰ ਕਹਾਂਗਾ ਕਿ ਜੋ ਧੰਨ ਸਾਹਿਬ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਪੰਜਾਬ ਉਲੀਕਿਆ ਸੀ, ਪੰਜਾਬ ਵਸਾਇਆ ਸੀ, ਔਰ ਉਹ ਪੰਜਾਬ ਅੱਜ ਬਹੁਤ ਹੀ ਗਲਤ ਲੀਹਾਂ ਤੇ ਜਾ ਚੁੱਕਾ, ਨਸ਼ੇ ਦੀ ਮਾੜੀ ਦਲਦਲ ਦੇ ਵਿੱਚ ਫਸ ਚੁੱਕਾ। ਮੈਂ ਉਮੀਦ ਕਰਾਂਗਾ ਕਿ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਿਰਪਾ ਕਰਨ ਤਾਂ ਜੋ ਫਿਰ ਮੁੜ ਕੇ ਉਹੀ ਪੰਜਾਬ ਹੱਸਦਾ ਵਸਦਾ ਰੰਗਲਾ ਸੋਨੇ ਦੀ ਚਿੜੀਆ ਬਣ ਕੇ ਉੱਭਰੇ। ਮੈਂ ਸੱਚੇ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰੂੰਗਾ ਔਰ ਆਪਣੇ ਸਾਰੇ ਆਪਣੇ ਹਮ ਉਮਰ, ਆਪਣੇ ਤੋਂ ਵੱਡੇ ਛੋਟੇ ਵੀਰਾਂ ਅਗਾੜੀ ਵੀ ਅਰਦਾਸ ਕਰਾਂਗਾ ਕਿ ਇਹ ਜੋ ਜੀਵਨ ਆ, ਇਹ ਪਾਤਸ਼ਾਹ ਨੇ ਸਾਨੂੰ ਇੱਕੋ ਵਾਰੀ ਦਾਤ ਦਿੱਤੀ ਆ ਔਰ ਇਸ ਨੂੰ ਸੋਹਣੇ ਤਰੀਕੇ ਨਾਲ ਅਸੀਂ ਨਿਭਾਈਏ ਤੇ ਨਸ਼ਿਆਂ ਦੇ ਮਾੜੇ ਕੋਹੜ ਤੋਂ ਦੂਰ ਹਟਾਈਏ ਤੇ ਆਪਣੇ ਆਂਢ ਗੁਆਂਢ ਜੋ ਵੀ ਆਪਣੇ ਰਿਲੇਸ਼ਨ ਦੇ ਵਿੱਚ ਆਉਂਦੇ ਨੇ ਭੈਣ ਭਰਾ, ਉਹਨਾਂ ਨੂੰ ਵੀ ਸਮਝਾਈਏ ਵੀ ਇਹੋ ਜਿਹੀਆਂ ਮਾੜੀਆਂ ਕੁਰੀਤੀਆਂ ਤੋਂ ਬਚੀਏ ਤੇ ਸੋਹਣਾ ਜੀਵਨ ਬਤੀਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।